ਅੱਜ ਬਲਾਕ ਫਿਲੌਰ ਦੇ ਪਿੰਡਾਂ ਦੇ ਸਤਿਕਾਰਿਤ ਸਰਪੰਚ ਸਾਹਿਬਾਨਾਂ ਨਾਲ ਅੱਜ ਆਪ ਪਾਰਟੀ ਫਿਲੌਰ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ ਅਤੇ ਪਿੰਡਾਂ ਵਿੱਚ ਆ ਰਹੀਆਂ ਸਮੱਸਿਆਵਾਂ ਨੂੰ ਸੁਣਿਆ ਅਤੇ ਜਲਦ ਹੱਲ ਕਰਨ ਦਾ ਭਰੋਸਾ ਦਿਵਾਇਆ। ਇਸ ਮੌਕੇ ਬੀਡੀਪੀਓ ਰੁੜਕਾ ਕਲਾਂ ਸ਼੍ਰੀਮਤੀ ਰਜਿੰਦਰ ਕੌਰ ਜੀ, ਬਲਾਕ ਪ੍ਰਧਾਨ ਅਵਤਾਰ ਚੰਦ, ਬਲਾਕ ਪ੍ਰਧਾਨ ਹਰਦੀਪ ਕੁਮਾਰ ਦੀਪਾ, ਬਲਾਕ ਪ੍ਰਧਾਨ ਲੇਖਰਾਜ, ਬਲਾਕ ਪ੍ਰਧਾਨ ਜਗਤ ਰਾਮ ਭੱਟੀ, ਬਲਾਕ ਪ੍ਰਧਾਨ ਰਮੇਸ਼ਬਰ, ਬਲਾਕ ਪ੍ਰਧਾਨ ਤਰਸੇਮ ਸਿੰਘ, ਕਿਸਾਨ ਵਿੰਗ ਹਲਕਾ ਕੋਆਰਡੀਨੇਟਰ ਹਰਕਮਲ ਸਿੰਘ ਸਰਪੰਚ ਅਤੇ ਪਾਰਟੀ ਮੈਂਬਰ ਸਾਹਿਬਾਨ ਮੌਜੂਦ ਸਨ।
ਗੱਲ ਇਸ ਤਰ੍ਹਾਂ ਹੈਗਾ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ 140 ਪੰਚਾਇਤਾਂ ਨੇ, ਜਿਹੜੀਆਂ ਸਾਡੀਆਂ ਸਤਿਕਾਰਤ ਪੰਚਾਇਤਾਂ ਨੇ, ਚਾਹੇ ਉਹ ਰੁੜਕਾ ਬਲਾਕ ਦੇ ਵਿੱਚ 37 ਪੰਚਾਇਤਾਂ ਹੋਣ ਜਾਂ ਜਿਹੜਾ ਬਲਾਕ ਫਿਲੌਰ ਆ ਉਹਦੀਆਂ 103 ਪੰਚਾਇਤਾਂ ਹੋਣ, ਮੈਂ ਤਕਰੀਬਨ ਪਿਛਲੇ 2-3 ਦਿਨ ਤੋਂ ਜਿਹੜਾ ਲਗਾਤਾਰ ਉਹਨਾਂ ਸਰਪੰਚਾਂ ਦੇ ਨਾਲ ਜਿਹੜਾ ਜੁੜ ਕੇ ਜਿਹੜਾ ਹੈਗਾ ਆਪਣੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿਕਾਸ ਦੇ ਲਈ ਉਹਨਾਂ ਤੋਂ ਬਹੁਤ ਹੀ ਵੱਡੇ ਸੁਝਾਅ ਲੈ ਰਿਹਾ ਆ ਔਰ ਸੁਝਾਵਾਂ ਦੇ ਨਾਲ ਨਾਲ ਉਹਨਾਂ ਸਰਪੰਚਾਂ ਦੇ ਕੋਲ ਉਹਨਾਂ ਦੀਆਂ ਦੁੱਖ ਤਕਲੀਫਾਂ ਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਵਿਕਾਸ ਦੇ ਕੰਮਾਂ ਦੇ ਵਿੱਚ ਆ ਰਹੀਆਂ, ਉਹ ਜਾ ਕੇ ਉਹਨਾਂ ਦੇ ਕੋਲ ਸੁਣ ਰਹੇ ਆ। ਪਹਿਲਾ ਜਿਹੜਾ ਅਪਰਾ ਪਿੰਡ ਦੇ ਵਿੱਚ ਜਿਹੜਾ ਸੀ ਅਸੀਂ ਏਏਸੀ ਮੀਟਿੰਗ ਕੀਤੀ ਸੀ ਔਰ ਦੂਸਰੀ ਮੀਟਿੰਗ ਜਿਹੜੀ ਆ ਸਵੇਰੇ 11 ਵਜੇ ਅਸੀਂ ਜਿਹੜਾ ਰੁੜਕਾ ਬਲਾਕ ਦੇ ਵਿੱਚ ਕਰਕੇ ਆਏ ਆ ਔਰ ਤੀਸਰੀ ਜਿਹੜੀ ਮੀਟਿੰਗ ਜਿਹੜੀ ਸਾਡੀ ਲਾਸਟ ਸੀਗੀ, ਅੱਜ ਇੱਥੇ ਬਲਾਕ ਫਿਲੌਰ ਦੇ ਵਿੱਚ ਜਿਹੜੇ ਹੈਗੇ ਸਾਰੇ ਸਤਿਕਾਰ ਸਰਪੰਚ ਪੰਚ ਜਿਹੜੇ ਆ ਇਕੱਤਰਿਤ ਹੋਏ ਆ। ਉਹਨਾਂ ਦੇ ਨਾਲ ਅਸੀਂ ਵਿਕਾਸ ਦੇ ਕੰਮਾਂ ਦੀ ਸਾਂਝ ਪਾਈ ਆ, ਉਹਨਾਂ ਕੋਲ ਸੁਝਾਅ ਲਏ ਆ। ਸੁਝਾਅ ਲੈ ਕੇ ਅਸੀਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੁਝਾਵਾਂ ਅਨੁਸਾਰ ਜਿਹੜੇ ਹੈਗੇ ਆ, ਜੋ ਵੀ ਸਰਕਾਰ ਵੱਲੋਂ ਸਾਨੂੰ ਗ੍ਰਾਂਟਾਂ ਕਹਿ ਲਓ ਜਾਂ ਸਰਕਾਰ ਵੱਲੋਂ ਲੋਕਾਂ ਦੇ ਪੈਸੇ ਜਿਹੜੇ ਆਉਣੇ ਆ, ਉਹਨਾਂ ਪੈਸਿਆਂ ਨੂੰ ਅਸੀਂ ਉਹਨਾਂ ਦੇ ਅਗਵਾਈ ਦੇ ਵਿੱਚ ਜਿਹੜਾ ਹੈਗਾ ਖਰਚ ਕਰਨ ਦੇ ਲਈ ਉਹਨਾਂ ਕੋਲ ਸੁਝਾਅ ਲਏ ਆ। ਸੋ ਅਸੀਂ ਇੱਥੇ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਆ, ਖਾਸ ਤੌਰ ਤੇ ਸਰਪੰਚਾਂ ਨੇ ਇਸ ਦੇ ਵਿੱਚ ਬਹੁਤ ਹੀ ਵੱਡਾ ਭਰੋਸਾ ਪ੍ਰਗਟਾਇਆ ਕਿ ਅਸੀਂ ਆਪਣੇ ਹਲਕੇ ਦੇ ਲਈ ਜਿੰਨੇ ਵੀ ਸਾਡੇ ਪਿੰਡ ਆ ਉਹਨਾਂ ਨੂੰ ਉਹਨਾਂ ਦੇ ਵਿਕਾਸ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਔਰ ਨਾਲ ਦੀ ਨਾਲ ਔਰ ਪਿੰਡਾਂ ਦਾ ਜਿਹੜਾ ਹੈਗਾ ਆ ਬਹੁਤ ਹੀ ਵੱਡਾ ਵਿਕਾਸ ਕਰਾਂਗੇ। ਇੱਥੋਂ ਤੱਕ ਸਾਥੀਆਂ ਪੰਚਾਇਤਾਂ ਨੇ, ਸਰਪੰਚਾਂ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਚੱਲਦਾ ਸਰਕਾਰ ਦਾ, ਉਸ ਨੂੰ ਬਹੁਤ ਹੀ ਵੱਡਾ ਬਲ ਦਿੱਤਾ ਆ ਔਰ ਸਾਥੀਆਂ ਨੇ ਨਵੇਂ ਸੁਝਾਅ ਦਿੱਤੇ ਆ ਕਿ ਅਸੀਂ 10-10, 15-15 ਪਿੰਡਾਂ ਦੇ ਵਿੱਚ ਅਸੀਂ ਇੱਕ ਸਰਕਾਰੀ ਤੌਰ ਤੇ ਸੈਂਟਰ ਖੋਲ੍ਹਣੇ ਚਾਹੁੰਦੇ ਆ ਤਾਂ ਕਿ ਲਾਇਸੈਂਸ ਦਿੱਤੇ ਜਾਣ, ਤਾਂ ਕਿ ਅਸੀਂ ਜਿਹੜੇ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਜਿਹੜਾ ਕਰ ਸਕੀਏ। ਵੈਸੇ ਤਾਂ ਸਾਥੀਆਂ ਦੱਸਿਆ 80-85% ਜਿਹੜਾ ਨਸ਼ਾ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚੋਂ ਜਿਹੜਾ ਹੈਗਾ ਉਹ ਖਤਮ ਹੋ ਚੁੱਕਾ। ਜਿਹੜਾ ਵੀ ਹੁਣ ਬਾਕੀ ਪਾਰਟ ਰਹਿੰਦਾ ਆ, ਉਹ ਇਹਨਾਂ ਨੇ ਕਿਹਾ ਵੀ ਜਲਦੀ ਖਤਮ ਹੋ ਜਾਏਗਾ। ਸੋ ਮੈਂ ਅੱਜ ਇਸ ਬਲਾਕ ਫਿਲੌਰ ਦੇ ਜਿੰਨੇ ਵੀ ਇੱਥੇ ਸਰਪੰਚ ਇਕੱਠੇ ਹੋਏ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕੀਤਾ, ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਰਹਿਨੁਮਾਈ ਦੇ ਵਿੱਚ ਪਿੰਡਾਂ ਦਾ ਵਿਕਾਸ ਹੋਵੇਗਾ। ਧੰਨਵਾਦ ਜੀ।